ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿੱਖ ਧਰਮ ਦੀ ਵਿਲੱਖਣਤਾ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਗੱਲ ਜੋ ਸਾਹਮਣੇ ਆਉਂਦੀ ਏ ਕਿ ਸਿੱਖ ਗੁਰੂਆਂ ਨੇ ਭੇਦਭਾਵ ਮਿਟਾ ਕੇ ਬਰਾਬਰਤਾ ਬਖਸ਼ੀ ਏ। ਫਿਰ ਭਾਵੇਂ ਉਸ ਸਮੇਂ ਉਹਨਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਹੋਵੇ ਜਾਂ ਔਰਤ ਨੂੰ ਮਰਦ ਦੇ ਬਰਾਬਰਤਾ ਦੇ ਅਧਿਕਾਰ ਦਿੱਤੇ ਹੋਣ, ਉਸ ਨੂੰ ਉਹ ਅਧਿਕਾਰ ਦੇ ਕੇ ਉਸ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਹੋਵੇ। ਇਸੇ ਪ੍ਰਕਾਰ ਇਤਿਹਾਸ ਵਿੱਚ ਅੱਗੇ ਚੱਲ ਕੇ ਜਿੱਥੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਉੱਥੇ ਸਿੱਖ ਬੀਬੀਆਂ ਵੀ ਪਿੱਛੇ ਨਾ ਰਹੀਆਂ। ਉਹਨਾਂ ਮਾਤਾਵਾਂ ਵਿੱਚੋਂ ਸਭ ਤੋਂ ਪਹਿਲਾਂ ਕੁਰਬਾਨੀ ਦੇਣ ਵਾਲੇ ਮਾਤਾ ਗੁਜਰ ਕੌਰ ਜੀ ਦੀ ਗੱਲ ਅਸੀਂ ਕਰ ਰਹੇ ਹਾਂ। ਮਾਤਾ ਗੁਜਰੀ ਜੀ ਉਹ ਮਹਾਨ ਮਾਂ ਏ ਜਿਨ੍ਹਾਂ ਨੇ ਪਤੀ ਸ਼ਹੀਦ, ਜਿਨ੍ਹਾਂ ਦੇ ਪੁੱਤਰ ਸ਼ਹੀਦ, ਪੋਤਰੇ ਸ਼ਹੀਦ, ਭਰਾ ਸ਼ਹੀਦ ਅਤੇ ਪੰਜੇ ਨਨੋਤਰੇ ਵੀ ਸ਼ਹੀਦ ਨੇ। ਮਾਤਾ ਜੀ ਦਾ ਜਨਮ 1624 ਈਸਵੀ ਜਲੰਧਰ ਦੇ ਕੋਲ ਕਰਤਾਰਪੁਰ ਵਿਖੇ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਲਾਲ ਚੰਦ ਜੀ ਤੇ ਮਾਤਾ ਦਾ ਨਾਮ ਬਿਸ਼ਨ ਕੌਰ ਜੀ ਸੀ। ਆਪ ਜੀ ਦੇ ਪਿਤਾ ਲਾਲ ਚੰਦ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਮੇਂ ਤੋਂ ਗੁਰੂ ਚਰਨਾਂ ਵਿੱਚ ਜੁੜੇ ਹੋਏ ਸਨ, ਸੇਵਾ ਸਿਮਰਨ ਕਰਦੇ ਸਨ। ਉਹਨਾਂ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਸੁਪੁੱਤਰ ਨੂੰ ਸੇਵਾ ਕਰਦੇ ਵੇਖਿਆ, ਸ਼ਸਤਰ ਵਿੱਦਿਆ ਸਿੱਖਦੇ ਵੇਖਿਆ, ਤਾਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰੀ ਪੁੱਤਰੀ ਦਾ ਵਿਆਹ ਇਸ ਸਾਹਿਬਜ਼ਾਦੇ ਨਾਲ ਹੋ ਜਾਵੇ। ਲਾਲ ਚੰਦ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਮੇਰੀ ਪੁੱਤਰੀ ਦਾ ਰਿਸ਼ਤਾ ਪ੍ਰਵਾਨ ਕਰ ਲਓ ਤਾਂ ਸਾਡੇ ਧੰਨ ਭਾਗ ਹੋਣਗੇ। ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰ ਲਈ। ਗੁਰੂ ਤੇਗ ਬਹਾਦਰ ਜੀ ਦਾ ਵਿਆਹ ਸੰਨ 1634 ਵਿੱਚ ਮਾਤਾ ਗੁਜਰੀ ਜੀ ਦੇ ਨਾਲ ਹੋਇਆ। ਸ਼ਰਮ, ਲੱਜਾ, ਨਿਮਰਤਾ ਦੀ ਮੂਰਤ ਮਾਤਾ ਗੁਜਰੀ ਜੀ ਨੇ ਪਤੀਬ੍ਰਤਾ ਧਰਮ ਬਾਖੂਬੀ ਨਿਭਾਇਆ। ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੇ ਸੁੱਖ ਦੇ ਵੇਲੇ ਵੀ ਆਏ ਤੇ ਬਹੁਤ ਦਰਦ ਭਰਿਆ ਸਮਾਂ ਵੀ ਆਇਆ। ਮਾਤਾ ਗੁਜਰੀ ਜੀ ਨੇ ਬੜੀ ਦਲੇਰੀ ਦੇ ਨਾਲ ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਇਹ ਸਾਰਾ ਸਮਾਂ ਜਿਹੜਾ ਬਤੀਤ ਕੀਤਾ। ਵਿਆਹ ਤੋਂ ਬਾਅਦ 32 ਸਾਲ ਬਾਅਦ ਆਪ ਜੀ ਦੇ ਗ੍ਰਹਿ ਵਿਖੇ ਪੁੱਤਰ ਨੇ ਜਨਮ ਲਿਆ, ਪਰ ਉਹਨਾਂ 32 ਸਾਲਾਂ ਦੌਰਾਨ ਆਪਣੇ ਪਤੀ ਦੀ ਸੇਵਾ ਕਰਦੇ ਰਹੇ, ਸਿਮਰਨ ਕਰਦੇ ਰਹੇ, ਕਦੇ ਵੀ ਪਰਮਾਤਮਾ ਨੂੰ ਉਲਾਂਭਾ ਨਾ ਦਿੱਤਾ। ਫਿਰ anantapur ਸਾਹਿਬ ਦੀ ਧਰਤੀ ਉੱਤੇ ਉਹ ਸਮਾਂ ਵੀ ਆਇਆ ਜਦੋਂ ਉਹਨਾਂ ਦੇ ਪਤੀ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਦੇ ਧਰਮ ਦੀ ਰਾਖੀ ਦੇ ਲਈ ਬਲੀਦਾਨ ਦੇਣ ਦੇ ਲਈ ਗਏ। ਉਸ ਤੋਂ ਬਾਅਦ ਦਿੱਲੀਓਂ ਕੇਵਲ ਉਹਨਾਂ ਦਾ ਸੀਸ ਵਾਪਸ ਆਇਆ। ਉਸ ਸਮੇਂ ਵੀ ਮਾਤਾ ਜੀ ਨੇ ਸੀਸ ਝੁਕਾ ਕੇ ਕਹਿ ਦਿੱਤਾ ਕਿ ਸਾਈਂ ਜੀ, ਆਪ ਜੀ ਦੀ ਨਿਭ ਗਈ ਏ, ਮੇਰੀ ਵੀ ਨਿਭ ਜਾਵੇ। ਉਸ ਤੋਂ ਬਾਅਦ ਸਮਾਂ ਆਇਆ ਜਦੋਂ ਇਸ ਹੱਸਦੇ ਵਸਦੇ ਪਰਿਵਾਰ ਨੂੰ Anantapur ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। ਮਾਤਾ ਜੀ ਪਰਿਵਾਰ ਨਾਲੋਂ ਵਿਛੜ ਗਏ। ਛੋਟੇ ਦੋ ਪੋਤਰਿਆਂ ਸਮੇਤ ਆਪ ਜੀ ਨੂੰ ਗ੍ਰਿਫਤਾਰ ਕਰਕੇ ਸਰਹਿੰਦ ਲਿਜਾਇਆ ਗਿਆ। ਉੱਥੇ ਬੱਚਿਆਂ ਨੂੰ ਈਨ ਮਨਵਾਉਣ ਦੇ ਲਈ ਸਰਹਿੰਦ ਦੇ ਵਜ਼ੀਰ ਖਾਨ ਨੇ ਤਸੀਹੇ ਦੇਣੇ ਸ਼ੁਰੂ ਕੀਤੇ, ਪਰ ਮਾਤਾ ਜੀ ਦੀ ਰੋਜ਼ ਦੀ ਗੁੜ੍ਹਤੀ ਉਹਨਾਂ ਛੋਟੇ ਬਾਲਾਂ ਦੇ ਨਾਲ ਸੀ, ਇਸ ਕਰਕੇ ਉਹ ਅਡੋਲ ਰਹੇ। ਆਖਰ ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਉਹਨਾਂ ਬਾਲਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਹ ਬਜ਼ੁਰਗ ਮਾਂ ਠੰਡੇ ਬੁਰਜ ਦੇ ਵਿੱਚ ਅੱਤ ਦੀ ਸਰਦੀ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਈ। ਮਾਤਾ ਜੀ ਦਰਦਨਾਕ ਸਥਿਤੀਆਂ ਵਿੱਚ ਸਿਦਕ ਦਿਲੀ ਨਾਲ ਵਿਚਰੇ। ਇਹ ਮਾਂ ਸੰਸਾਰ ਦੀਆਂ ਦਲੇਰ ਮਾਵਾਂ ਦੀ ਕਤਾਰ ਵਿੱਚੋਂ ਸਭ ਤੋਂ ਮੂਹਰੇ ਖੜ੍ਹੀ ਪ੍ਰਤੀਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।